ਜਾ ਦਫ਼ਾ ਹੋ, ਕਿਤੇ ਮਰ ਜਾ ਕੇ, ਬਾਲਣ ਲਿਆ ਕੇ ਫੂਕ ਦੂੰ ਤੈਨੂੰ। ਗੁੱਸੇ ਨਾਲ ਭਰੇ ਹੋਏ ਮੱਖਣ ਨੇ ਆਪਣੇ ਸੱਤਰ ਸਾਲ ਦੇ ਬਜ਼ੁਰਗ ਪਿਤਾ ਭਜਨ ਸਿੰਘ ਨੂੰ ਘੜੀਸ ਕੇ ਘਰੋਂ ਬਾਹਰ ਕੱਢ ਕੇ ਮਾਰਿਆ ਤੇ ਦਰਵਾਜ਼ਾ ਬੰਦ ਕਰ ਲਿਆ। ਭਜਨ ਸਿੰਘ ਨੇ ਆਸਾ-ਪਾਸਾ ਦੇਖਿਆ ਕਿ ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਦਸੰਬਰ ਦਾ ਮਹੀਨਾ, ਧੁੰਦ ਨਾਲ ਚਾਰੇ ਪਾਸੇ ਸੰਨਾਟਾ ਛਾਇਆ ਹੋਇਆ ਸੀ। ਭਜਨ ਸਿੰਘ ਰੋ ਰਿਹਾ ਸੀ। ਉਸ ਨੇ ਉੱਠ ਕੇ ਮਸਾਂ ਕੱਪੜੇ ਝਾੜੇ। ਕੁਝ ਦੇਰ ਬਾਹਰ ਖੜ੍ਹਾ ਰਿਹਾ। ਹੌਲੀ-ਹੌਲੀ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕੋਈ ਨਹੀਂ ਬੋਲਿਆ। ਅੰਦਰਲੀ ਲਾਈਟ ਬੰਦ ਹੋ ਗਈ। ਭਜਨ ਸਿੰਘ ਨੇ ਆਪਣੇ ਅੱਥਰੂ ਪੂੰਝੇ ਅਤੇ ਹੌਲੀ-ਹੌਲੀ ਲੰਗੜਾਂਦਾ ਹੋਇਆ ਸਾਹਮਣੇ ਵਾਲੇ ਮੰਦਰ ਦੇ ਬਰਾਂਡੇ 'ਤੇ ਲੱਗੇ ਬੈਂਚ 'ਤੇ ਜਾ ਕੇ ਬੈਠ ਗਿਆ। ਆਂਢ-ਗੁਆਂਢ ਦੇ ਘਰ ਦੀਆਂ ਲਾਈਟਾਂ ਵੀ ਜਗੀਆਂ, ਪਰ ਕੋਈ ਬਾਹਰ ਨਹੀਂ ਆਇਆ। ਅਸਲ 'ਚ ਭਜਨ ਸਿੰਘ ਨਾਲ ਇਹ ਬਦਸਲੂਕੀ ਕੋਈ ਪਹਿਲੀ ਵਾਰ ਨਹੀਂ ਸੀ ਹੋਈ। ਉਸ ਦਾ ਇਕਲੌਤਾ ਪੁੱਤਰ ਮੱਖਣ ਕਈ ਵਾਰ ਉਸ ਨਾਲ ਕੁੱਟ-ਮਾਰ ਕਰ ਚੁੱਕਿਆ ਸੀ। ਉਸ ਨੂੰ ਘਰੋਂ ਕੱਢ ਚੁੱਕਿਆ ਸੀ। ਮੱਖਣ ਨਸ਼ੇ ਦਾ ਆਦੀ ਸੀ। ਭਜਨ ਸਿੰਘ ਦੇ ਘਰਵਾਲੀ ਦੀ ਮੌਤ ਹੋਈ ਨੂੰ ਹਜੇ ਇੱਕ ਸਾਲ ਹੀ ਹੋਇਆ ਸੀ ਕਿ ਮੱਖਣ ਦੀ ਘਰਵਾਲੀ ਵੀ ਮੱਖਣ ਨੂੰ ਛੱਡ ਕੇ ਚਲੀ ਗਈ। ਉਹ ਉਸ ਨਾਲ ਵੀ ਰੋਜ਼ ਸ਼ਰਾਬ ਪੀ ਕੇ ਕੁੱਟ-ਮਾਰ ਕਰਦਾ। ਭਜਨ ਸਿੰਘ ਦੀ ਜ਼ਿੰਦਗੀ ਇਸ ਵਕਤ ਨਰਕ ਸੀ, ਨਾ ਕੋਈ ਰੋਟੀ ਦਾ ਹੀਲਾ ਤੇ ਨਾ ਹੀ ਕੋਈ ਰਹਿਣ ਨੂੰ ਛੱਤ। ਕੁਝ ਦੇਰ ਭਜਨ ਸਿੰਘ ਮੰਦਰ ਦੇ ਬਾਹਰ ਬਰਾਂਡੇ 'ਚ ਬੈਠਾ ਰਿਹਾ। ਉਹ ਠੰਢ ਨਾਲ ਕੰਬ ਰਿਹਾ ਸੀ। ਇੰਨੇ ਨੂੰ ਮੰਦਰ ਦੇ ਗੇਟ ਦਾ ਛੋਟਾ ਬੂਹਾ ਖੁੱਲ੍ਹਿਆ ਤੇ ਉੱਥੋਂ ਮੰਦਰ ਦਾ ਮੇਨ ਪੁਜਾਰੀ ਨਿਕਲਿਆ। ਇਹ ਸੀ ਪੰਡਿਤ ਕਿਸ਼ੋਰ ਚੰਦ, ਜੋ ਕਿ ਭਜਨ ਸਿੰਘ ਦੇ ਬਚਪਨ ਦਾ ਸਾਥੀ ਸੀ। ਉਹ ਆਇਆ ਤੇ ਬੋਲਿਆ, "ਭਜਨਿਆ, ਅੱਜ ਕੀ ਹੋਇਆ?" ਭਜਨ ਨੇ ਉਸ ਵੱਲ ਵੇਖਿਆ, ਪਰ ਕੁਝ ਨਾ ਬੋਲਿਆ। ਉਹ ਰੋਂਦਾ-ਰੋਂਦਾ ਚੁੱਪ ਕਰ ਗਿਆ। "ਚੱਲ ਆ ਜਾ ਅੰਦਰ, ਬਹੁਤ ਠੰਢ ਹੈ," ਉਸ ਨੇ ਲੋਈ ਭਜਨ ਸਿੰਘ ਨੂੰ ਦਿੰਦੇ ਹੋਏ ਕਿਹਾ। ਪੰਡਿਤ ਕਿਸ਼ੋਰ ਵੀ ਬਜ਼ੁਰਗ ਸੀ। ਉਸ ਨੇ ਹੌਲੀ-ਹੌਲੀ ਭਜਨ ਸਿੰਘ ਨੂੰ ਉਠਾ ਕੇ ਅੰਦਰ ਲੈ ਗਿਆ ਤੇ ਅੰਦਰ ਕਮਰੇ 'ਚ ਜਾ ਕੇ ਉਸ ਨੂੰ ਬੈੱਡ 'ਤੇ ਪਾ ਦਿੱਤਾ। ਰਜ਼ਾਈ ਵੀ ਦਿੱਤੀ। ਭਜਨ ਸਿੰਘ ਹਜੇ ਵੀ ਕੰਬੀ ਜਾ ਰਿਹਾ ਸੀ। "ਰੋਟੀ ਖਾਧੀ ਤੇ ਨਹੀਂ?" "ਮੈਂ ਰੋਟੀ ਕਿੱਥੋਂ ਖਾਣੀ ਏ?" ਪੰਡਤ ਕਿਸ਼ੋਰ ਨੇ ਆਪਣੇ ਕਿਸੇ ਚੇਲੇ ਨੂੰ ਆਵਾਜ਼ ਲਗਾਈ ਤੇ ਉਹ ਰੋਟੀ ਪਾ ਕੇ ਲਿਆਇਆ। ਉਸ ਨੇ ਬੜੇ ਪਿਆਰ ਨਾਲ ਧੱਕੇ ਨਾਲ ਭਜਨ ਸਿੰਘ ਨੂੰ ਰੋਟੀ ਖਿਲਾਈ। ਭਜਨ ਸਿੰਘ ਵੀ ਬੜੀ ਮੁਸ਼ਕਲ ਬੁਰਕੀਆਂ ਆਪਣੇ ਗਲੇ ਤੋਂ ਲੰਘਾਈਆਂ। ਜਿੱਦਾਂ-ਕਿੱਦਾਂ ਰਾਤ ਲੰਘੀ ਤੇ ਅਗਲੀ ਸਵੇਰ ਹੋਈ। ਪੰਡਤ ਕਿਸ਼ੋਰ ਨੇ ਜਦ ਤੜਕੇ ਉੱਠ ਕੇ ਦੇਖਿਆ ਤਾਂ ਭਜਨ ਸਿੰਘ ਬਿਸਤਰੇ 'ਤੇ ਨਹੀਂ ਸੀ। ਉਸ ਨੇ ਸਾਰੇ ਮੰਦਰ 'ਚ ਪਤਾ ਕਰਵਾਇਆ, ਪਰ ਭਜਨ ਸਿੰਘ ਕਿਤੇ ਵੀ ਨਹੀਂ ਸੀ ਮਿਲਿਆ। ਪੰਡਤ ਕਿਸ਼ੋਰ ਨੇ ਸੋਚਿਆ ਕਿ ਸ਼ਾਇਦ ਆਪਣੇ ਘਰ ਚਲਾ ਗਿਆ ਹੋਵੇਗਾ, ਕਿਉਂਕਿ ਪਹਿਲਾਂ ਵੀ ਅਕਸਰ ਇਸੇ ਤਰ੍ਹਾਂ ਹੁੰਦਾ ਆਇਆ ਹੈ। ਭਜਨ ਸਿੰਘ ਸਟੇਸ਼ਨ 'ਤੇ ਆ ਕੇ ਬੈਠ ਗਿਆ। ਉਹ ਭੁੱਖਣ-ਭਾਣਾ, ਉਦਾਸ ਜਿਹੇ ਚਿਹਰੇ ਨਾਲ ਪਤਾ ਨਹੀਂ ਕਦੋਂ ਦਾ ਆਉਂਦੀਆਂ-ਜਾਂਦੀਆਂ ਟਰੇਨਾਂ ਨੂੰ ਦੇਖਦਾ ਰਿਹਾ। ਹਜ਼ਾਰਾਂ ਲੋਕ ਆ ਰਹੇ ਸੀ। ਸਭ ਆਪਣੀਆਂ-ਆਪਣੀਆਂ ਮੰਜ਼ਿਲਾਂ 'ਤੇ ਜਾਣ ਲਈ ਕਾਹਲੇ ਸੀ। ਕਿਸੇ ਨੂੰ ਕੋਈ ਮਤਲਬ ਨਹੀਂ ਸੀ ਕਿਸੇ ਨਾਲ। ਭਜਨ ਸਿੰਘ ਆਪਣੀਆਂ ਪੁਰਾਣੀਆਂ ਯਾਦਾਂ 'ਚ ਖੋ ਗਿਆ। ਕਿਵੇਂ ਇੱਕ ਵਾਰ ਉਸਨੇ ਆਪਣੇ ਬੇਟੇ ਮੱਖਣ ਨੂੰ ਛੋਟੇ ਹੁੰਦਿਆਂ ਸਿਗਰਟ ਪੀਂਦੇ ਫੜ ਲਿਆ ਸੀ ਤੇ ਉਸ ਦੇ ਥੱਪੜ ਮਾਰ ਦਿੱਤਾ। ਉਸ ਦੀ ਘਰਵਾਲੀ ਉਸ ਨਾਲ ਕਿੰਨਾ ਲੜੀ ਸੀ ਅਤੇ ਮੱਖਣ ਗੁੱਸੇ ਹੋ ਕੇ ਘਰੋਂ ਭੱਜ ਗਿਆ। ਕਿੰਨੇ ਚਿਰ ਉਸ ਨੂੰ ਸਾਰੇ ਸ਼ਹਿਰ 'ਚ ਲੱਭਿਆ ਅਤੇ ਬਾਅਦ 'ਚ ਉਹ ਇਸੇ ਸਟੇਸ਼ਨ ਤੋਂ ਲੱਭ ਲਿਆ ਸੀ। ਉਹ ਮਸਾਂ ਮੱਖਣ ਨੂੰ ਮਨਾ ਕੇ ਘਰ ਲੈ ਗਏ, ਪਰ ਅੱਜ ਇੰਨੀ ਮਾਰ ਖਾਣ ਤੋਂ ਬਾਅਦ ਵੀ ਉਸ ਨੂੰ ਕੋਈ ਮਨਾਉਣ ਨਹੀਂ ਆਇਆ ਸੀ, ਨਾ ਹੀ ਕੋਈ ਉਸ ਨੂੰ ਲੱਭਣ ਆਇਆ। ਭਜਨ ਸਿੰਘ ਸੋਚੀਂ ਪੈ ਗਿਆ ਤੇ ਮਾਂ-ਬਾਪ ਬੱਚਿਆਂ ਲਈ ਕੀ ਕੁਝ ਨਹੀਂ ਕਰਦੇ, ਪਰ ਬੱਚੇ ਮਾਂ-ਬਾਪ ਦਾ ਸਭ ਕੀਤਾ ਕਰਾਇਆ ਭੁੱਲ ਜਾਂਦੇ ਨੇ। ਚਾਚਾ, ਓ ਚਾਚਾ! ਭਜਨ ਸਿੰਘ ਇੱਕਦਮ ਵਾਪਸ ਅੱਜ ਦੇ ਦਿਨ 'ਚ ਆ ਗਿਆ। ਉਸਨੇ ਦੇਖਿਆ ਇਹ ਉਸਦੇ ਗੁਆਂਢੀ ਦਾ ਮੁੰਡਾ ਰਾਜ ਹੈ, ਜਦੋਂ ਕਿ ਸ਼ਹਿਰ ਵਾਪਸ ਆਇਆ ਸੀ। "ਕੀ ਹੋਇਆ ਚਾਚਾ, ਇੰਨੀ ਠੰਢ 'ਚ ਕਿੱਥੇ ਬੈਠੇ ਓ?" "ਬੱਸ ਬੇਟੇ, ਕੁਝ ਨਹੀਂ, ਕਿਸੇ ਨੇ ਆਉਣਾ ਸੀ, ਉਸ ਦੀ ਉਡੀਕ ਕਰ ਰਿਹਾ ਹਾਂ।" ਭਜਨ ਸਿੰਘ ਨੇ ਆਪਣਾ ਦਰਦ ਲੁਕਾਉਂਦਿਆਂ ਕਿਹਾ। ਪਰ ਰਾਜ ਨੂੰ ਪਤਾ ਸੀ ਕਿ ਭਜਨ ਸਿੰਘ ਇੱਥੇ ਕਿਉਂ ਬੈਠਾ ਹੈ। ਉਸਨੇ ਵੀ ਜ਼ਾਹਿਰ ਨਾ ਹੋਣ ਦਿੱਤਾ ਤੇ ਭਜਨ ਨੇ ਪਤਲੀ ਜਿਹੀ ਲੋਈ ਲਈ ਹੋਈ ਸੀ, ਜੋ ਉਸਨੂੰ ਮੰਦਰ ਵਾਲੇ ਦੋਸਤ ਨੇ ਦਿੱਤੀ ਸੀ। "ਚਲੋ ਕੋਈ ਨਾ, ਆਹ ਜਾਕਟ ਪਾ ਲਓ, ਠੰਢ ਲੱਗ ਜੂ, ਤੁਸੀਂ ਤਾਂ ਬੂਟ ਵੀ ਨੀ ਪਾਏ, ਚਲੋ ਘਰ ਚੱਲਦੇ ਆਂ।" ਰਾਜ ਨੇ ਕੋਸ਼ਿਸ਼ ਕੀਤੀ ਕਿ ਭਜਨ ਸਿੰਘ ਨੂੰ ਆਪਣੇ ਨਾਲ ਲੈ ਕੇ ਜਾਵਾਂ, ਪਰ ਭਜਨ ਸਿੰਘ ਨੇ ਉਸ ਦੀ ਗੱਲ ਨਾ ਮੰਨੀ। ਉਹ ਕਹਿੰਦਾ, "ਮੇਰੇ ਪੈਰ 'ਚ ਇਨਫੈਕਸ਼ਨ ਹੈ, ਤਾਂ ਬੂਟ ਨੀ ਪਾਏ।" ਰਾਜ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਭਜਨ ਸਿੰਘ ਅੱਜ ਵਾਪਸ ਘਰ ਜਾਣ ਦੇ ਮੂਡ ਵਿੱਚ ਨਹੀਂ ਸੀ। ਉਸਦਾ ਦਿਲ ਟੁੱਟ ਚੁੱਕਾ ਸੀ। ਉਹ ਇੱਥੋਂ ਦੂਰ ਚਲਾ ਜਾਣਾ ਚਾਹੁੰਦਾ ਸੀ ਜਾਂ ਮਰ ਜਾਣਾ ਚਾਹੁੰਦਾ ਸੀ। ਰਾਜ ਵਰਗਾ ਕਾਬਲ ਲੜਕਾ ਵੇਖ ਕੇ ਇੱਕ ਵਾਰ ਭਜਨ ਸਿੰਘ ਨੂੰ ਆਪਣੀ ਕਿਸਮਤ ਨਾਲ ਸ਼ਿਕਵਾ ਜਿਹਾ ਹੋਇਆ ਕਿ ਆਖ਼ਰ ਉਸ ਨੂੰ ਰੱਬ ਨੇ ਅਜਿਹੀ ਔਲਾਦ ਕਿਉਂ ਦਿੱਤੀ। ਰਾਜ ਅਣਮੰਨੇ ਜਿਹੇ ਮਨ ਨਾਲ ਉੱਥੋਂ ਚਲਾ ਗਿਆ, ਪਰ ਸਾਹਮਣੇ ਟੀ ਸਟਾਲ ਵਾਲੇ ਨੂੰ ਆਪਣਾ ਨੰਬਰ ਦੇ ਗਿਆ ਕਿ ਲੋੜ ਪੈਣ 'ਤੇ ਉਸ ਨੂੰ ਫ਼ੋਨ ਕਰ ਲਵੇ। ਉਹ ਟਰੇਨ ਆਈ। ਅਖ਼ੀਰ ਭਜਨ ਸਿੰਘ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹ ਟਰੇਨ 'ਤੇ ਚੜ੍ਹ ਗਿਆ। ਟੀ ਸਟਾਲ ਵਾਲਾ ਵੀ ਆਪਣੇ ਧਿਆਨ 'ਚ ਸੀ। ਭਜਨ ਸਿੰਘ ਜਾ ਕੇ ਇੱਕ ਸੀਟ 'ਤੇ ਬੈਠ ਗਿਆ। ਉੱਥੇ ਨਾਲ ਹੀ ਇੱਕ ਦੋ ਸਾਲ ਦਾ ਬੱਚਾ ਬੈਠਾ ਸੀ। ਉਸ ਦੀ ਮਾਂ ਨੇ ਆਪਣੇ ਪਤੀ ਨੂੰ ਫੜਾਉਂਦਿਆਂ ਹੋਇਆਂ ਕਿਹਾ ਕਿ ਧਿਆਨ ਰੱਖਿਓ ਕਾਕੇ ਦਾ, ਮੈਂ ਹੁਣੇ ਆਈ।
ਉਸ ਨੂੰ ਸੁਣਦੇ ਸਾਰ ਭਜਨ ਸਿੰਘ ਨੂੰ ਯਾਦ ਆ ਗਈ ਕਿ ਉਸ ਦੀ ਘਰਵਾਲੀ ਨੇ ਵੀ ਉਸ ਨੂੰ ਮਰਦੇ ਹੋਏ ਇਹ ਹੀ ਕਿਹਾ ਸੀ ਕਿ ਮੱਖਣ ਸਿੰਘ ਦਾ ਧਿਆਨ ਰੱਖਣਾ ਤੇ ਉਹ ਹੁਣ ਆਪਣੇ ਬੇਟੇ ਨੂੰ ਛੱਡ ਕੇ ਜਾ ਰਿਹਾ ਸੀ। ਉਹ ਇੱਕਦਮ ਉੱਠਿਆ, ਟਰੇਨ ਚੱਲਣ ਵਾਲੀ ਸੀ। ਭਜਨ ਸਿੰਘ ਵੀ ਸੋਚ ਦੇ ਘੋੜੇ ਦੌੜ ਰਹੇ ਸੀ। ਉਹ ਉਤਰ ਜਾਵੇ ਤਾਂ ਟਰੇਨ 'ਚ ਬੈਠਾ ਰਹੇ। ਉਹ ਕਸ਼ਮਕਸ਼ ਸੀ। ਜਦੋਂ ਤੱਕ ਭਜਨ ਸਿੰਘ ਫੈਸਲਾ ਕਰਦਾ ਕਿ ਉਹ ਟਰੇਨ ਤੋਂ ਉਤਰ ਜਾਵੇ, ਟਰੇਨ ਚੱਲ ਪਈ ਸੀ। ਲੋਕ ਟਰੇਨ 'ਚ ਚੜ੍ਹਦੇ ਜਾ ਰਹੇ ਸਨ। ਭੀੜ-ਭੜੱਕਾ ਇੱਕਦਮ ਵਧਦਾ ਜਾ ਰਿਹਾ ਸੀ। ਭਜਨ ਸਿੰਘ ਚਾਹ ਕੇ ਵੀ ਉਤਰ ਨਾ ਸਕਿਆ। ਅਖੀਰ ਉਹ ਟਾਕੀ ਦੇ ਨਾਲ ਵਾਲੀ ਸੀਟ 'ਤੇ ਬੈਠ ਗਿਆ। ਠੰਢ ਨਾਲ ਠਰ-ਠਰ ਕਰਦਾ ਉਹ ਆਪਣੇ ਪੁਰਾਣੇ ਦਿਨ ਯਾਦ ਕਰਨ ਲੱਗਾ। "ਮੁਬਾਰਕ ਹੋਵੇ, ਬੇਟਾ ਹੋਇਆ ਹੈ।" ਨਰਸ ਦੀ ਇਹ ਗੱਲ ਉਸ ਨੂੰ ਯਾਦ ਹੈ। ਅੱਜ ਵੀ ਉਹ ਖੁਸ਼ੀ ਨਾਲ ਉਛਲ ਪਿਆ ਸੀ ਕਿ ਦਰਅਸਲ ਜਦੋਂ ਭਜਨ ਸਿੰਘ ਦਾ ਵਿਆਹ ਹੋਇਆ ਸੀ ਤਾਂ ਉਸ ਦੀ ਜ਼ਿੰਦਗੀ 'ਚ ਬਹਾਰ ਆ ਗਈ ਸੀ। ਉਹ ਕਿੰਨੇ ਖੁਸ਼ ਸੀ। ਉਸ ਦੀ ਮਾਂ-ਬਾਪ ਨੂੰ ਕਿੰਨਾ ਚਾਅ ਸੀ ਭਜਨ ਸਿੰਘ ਦੇ ਵਿਆਹ ਦਾ। ਆਪਣੇ ਮਾਤਾ-ਪਿਤਾ ਦਾ ਆਗਿਆਕਾਰੀ ਪੁੱਤਰ ਸੀ। ਜਦੋਂ ਉਸ ਦੀ ਪਤਨੀ ਗਰਭਵਤੀ ਹੋਈ, ਹਜੇ ਛੇ ਮਹੀਨੇ ਹੋਏ ਸੀ, ਉਹ ਫਿਸਲ ਕੇ ਗਿਰ ਗਈ। ਉਸ ਦੇ ਕਰਕੇ ਉਸ ਦਾ ਉਹ ਪਹਿਲਾ ਬੱਚਾ ਬਚ ਨਹੀਂ ਸਕਿਆ। ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਅਗਲੀ ਵਾਰ ਅਗਰ ਗਰਭਵਤੀ ਹੁੰਦੀ ਹੈ ਤਾਂ ਜਾਨ ਨੂੰ ਬਹੁਤ ਜ਼ਿਆਦਾ ਖ਼ਤਰਾ ਹੈ। ਪਰ ਔਲਾਦ ਲਈ ਉਨ੍ਹਾਂ ਕੋਈ ਡਾਕਟਰ, ਕੋਈ ਰੱਬ ਦਾ ਦਰ ਨਹੀਂ ਛੱਡਿਆ। ਜਿੱਥੇ ਨਹੀਂ ਵੀ ਜਾਣਾ ਸੀ, ਉੱਥੇ ਵੀ ਗਏ। ਮਾਂ-ਬਾਪ ਆਪਣੀ ਔਲਾਦ ਲਈ ਕੀ ਕੁਝ ਨਹੀਂ ਕਰਦੇ। ਭਜਨ ਸਿੰਘ ਜਦੋਂ ਇਹ ਸੋਚਦਾ ਬੇਹੋਸ਼ ਹੋ ਗਿਆ ਕਿ ਸੀਟ ਤੋਂ ਡਿੱਗ ਪਿਆ। ਉਸ ਨੂੰ ਵੀ ਪਤਾ ਨਾ ਲੱਗਾ। ਜਦ ਉਸ ਦੀ ਅੱਖ ਖੁੱਲ੍ਹੀ ਤਾਂ ਉਹ ਹਸਪਤਾਲ ਵਿੱਚ ਸੀ। "ਹਾਂਜੀ ਬਾਪੂ ਜੀ, ਕਿੱਦਾਂ? ਤੁਸੀਂ ਠੀਕ ਹੋ? ਘਬਰਾਇਓ ਨਾ, ਤੁਹਾਨੂੰ ਮੈਂ ਲੈ ਕੇ ਆਇਆਂ ਇੱਥੇ।" ਇਹ ਇੱਕ ਸਰਦਾਰ ਬੰਦਾ ਸੀ, ਜਿਸ ਨੇ ਚਿੱਟਾ ਕੁੜਤਾ-ਪਜਾਮਾ ਪਾਇਆ ਹੋਇਆ ਸੀ। ਭਜਨ ਸਿੰਘ ਬੁਖ਼ਾਰ ਨਾਲ ਤਪ ਰਿਹਾ ਸੀ। ਤੇ ਮੈਂ ਐਨ ਜੀ ਓ ਚਲਾਉਂਦਾਂ ਬਾਪੂ ਜੀ, ਥੋੜ੍ਹਾ ਕਾਇਮ ਹੋਜੋ ਤੇ ਦੱਸੋ ਕਿੱਥੇ ਜਾਣਾ ਤੁਸੀਂ? ਤੁਹਾਡੇ ਘਰ ਛੱਡ ਕੇ ਆਈਏ ਤੁਹਾਨੂੰ। ਇੰਨੀ ਠੰਢ ਵਿੱਚ ਕੋਈ ਗਰਮ ਕੱਪੜਾ ਕਿਉਂ ਨਹੀਂ ਪਾਇਆ, ਨਾ ਕੋਈ ਬੂਟ-ਜਰਾਬਾਂ?" ਭਜਨ ਸਿੰਘ ਕੁਝ ਨਾ ਬੋਲ ਪਾਇਆ। ਬੱਸ ਹੱਥ ਜੋੜ ਕੇ ਅੱਖਾਂ 'ਚੋਂ ਹੰਝੂ ਆ ਗਏ। ਸਤਬੀਰ ਸਿੰਘ ਇਹੀ ਨਾਂ ਸੀ ਉਸ ਚੌਂਤੀ ਸਾਲ ਦੇ ਗੁਰਸਿੱਖ ਨੌਜਵਾਨ ਦਾ। ਉਹ ਸਮਝ ਗਿਆ ਸੀ ਕਿ ਬਾਪੂ ਮੁਸੀਬਤ ਦਾ ਮਾਰਿਆ ਹੈ, ਉਨ੍ਹਾਂ ਕੋਲ ਤਾਂ ਰੋਜ਼ਾਨਾ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਹਨ। ਭਜਨ ਸਿੰਘ ਦੀ ਕਿਸਮਤ ਚੰਗੀ ਸੀ ਕਿ ਸਤਵੀਰ ਵੀ ਉਸੇ ਟਰੇਨ 'ਚ ਸੀ। ਅਗਲੇ ਦਿਨ ਉਹ ਭਜਨ ਸਿੰਘ ਨੂੰ ਲੈ ਕੇ ਆਪਣੇ ਆਸ਼ਰਮ ਪਹੁੰਚੇ। ਉੱਥੇ ਭਜਨ ਸਿੰਘ ਵਰਗੇ ਹੀ ਐਸੇ ਬਜ਼ੁਰਗ ਸਨ ਜਿਨ੍ਹਾਂ ਨੂੰ ਉਨ੍ਹਾਂ ਦੀ ਔਲਾਦ ਛੱਡ ਕੇ ਗਈ ਸੀ। ਹੌਲੀ-ਹੌਲੀ ਭਜਨ ਸਿੰਘ ਦਾ ਦਿਲ ਉੱਥੇ ਲੱਗ ਗਿਆ। ਉਹ ਪੜ੍ਹਿਆ-ਲਿਖਿਆ ਸੀ। ਆਸ਼ਰਮ ਦੀ ਕਾਫ਼ੀ ਜ਼ਿੰਮੇਵਾਰੀ ਹੁਣ ਭਜਨ ਸਿੰਘ ਦੇ ਹੱਥ ਵਿੱਚ ਸੀ। ਸਮਾਂ ਬੀਤਦਾ ਗਿਆ।
ਕਈ ਵਾਰ ਭਜਨ ਸਿੰਘ ਨੇ ਆਪਣੇ ਪੁੱਤ ਨੂੰ ਫ਼ੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਕੋਈ ਗੱਲ ਨਾ ਸੁਣੀ। ਭਜਨ ਸਿੰਘ ਹੁਣ ਬੱਸ ਆਸ਼ਰਮ ਜੋਗਾ ਹੀ ਰਹਿ ਗਿਆ ਸੀ। ਵੀਹ ਸਾਲ ਬੀਤ ਗਏ ਸੀ ਤੇ ਭਜਨ ਸਿੰਘ ਦੀ ਉਮਰ ਪਚਾਨਵੇਂ ਸਾਲ ਹੋ ਗਈ ਸੀ, ਪਰ ਉਹ ਖੁੰਡੀ ਫੜ ਕੇ ਥੋੜ੍ਹਾ-ਥੋੜ੍ਹਾ ਜ਼ਰੂਰ ਤੁਰਦਾ ਸੀ। ਭਜਨ ਸਿੰਘ ਕਈ ਦਿਨਾਂ ਤੋਂ ਬਿਮਾਰ ਸੀ, ਬੱਸ ਔਖਾ ਜਿਹਾ ਸਾਹ ਲੈਂਦਾ ਸੀ। ਸਤਬੀਰ ਤੇ ਉਸ ਦੀ ਟੀਮ ਨੇ ਭਜਨ ਸਿੰਘ ਦੇ ਘਰ ਜਾ ਕੇ ਸੁਨੇਹਾ ਦਿੱਤਾ। ਪਰ ਮੱਖਣ ਘਰ ਨਹੀਂ ਸੀ। ਉਸ ਦਾ ਮੁੰਡਾ ਮੱਖਣ, ਭਜਨ ਸਿੰਘ ਦੇ ਜਾਣ ਤੋਂ ਬਾਅਦ ਉਸ ਨੇ ਦੂਜਾ ਵਿਆਹ ਕਰਵਾ ਲਿਆ ਸੀ। ਸਤਬੀਰ ਹੋਣੀਂ ਵਾਪਸ ਆ ਰਹੇ ਸੀ ਤਾਂ ਰਸਤੇ ਵਿੱਚ ਕਿਸੇ ਦਾ ਫ਼ੋਨ ਆਇਆ ਕਿ ਕੋਈ ਬੰਦਾ ਸੜਕ ਕਿਨਾਰੇ ਪਿਆ, ਉਸ ਦੇ ਹੱਥਾਂ-ਪੈਰਾਂ 'ਤੇ ਕੋਹੜ ਹੋਇਆ ਸੀ। ਤੇ ਸਤਬੀਰ ਹੋਣੀਂ ਗਏ, ਉਸ ਨੂੰ ਰੈਸਕਿਊ ਕੀਤਾ ਤੇ ਆਸ਼ਰਮ ਲੈ ਆਏ। ਉਹ ਬੰਦਾ ਕੁਝ ਨਾ ਬੋਲ ਸਕਦਾ ਸੀ ਤੇ ਨਾ ਹੀ ਸੁਣ ਸਕਦਾ ਸੀ। ਉਸ ਦੇ ਵਾਲ ਤੇ ਦਾੜ੍ਹੀ ਇੰਜ ਲੱਗਦਾ ਸੀ ਜਿਵੇਂ ਸਾਲਾਂ ਦੇ ਵਧੇ ਹੋਣ। ਸਤਬੀਰ ਹੋਰਾਂ ਦੀ ਟੀਮ ਨੇ ਨਹਿਲਾਇਆ, ਸਾਫ਼-ਸੁਥਰਾ ਕੀਤਾ ਤੇ ਉਸ ਨੂੰ ਵ੍ਹੀਲਚੇਅਰ 'ਤੇ ਬਿਠਾ ਦਿੱਤਾ। ਉਹ ਬੱਸ ਇੱਕ ਜਗ੍ਹਾ ਹੀ ਬੈਠਾ ਰਹਿੰਦਾ। ਭਜਨ ਸਿੰਘ ਨੂੰ ਹਸਪਤਾਲ ਲੈ ਕੇ ਜਾਣ ਲੱਗੇ। ਜਦ ਉਸ ਨੂੰ ਸਟ੍ਰੈਚਰ 'ਤੇ ਪਾ ਕੇ ਲੈ ਕੇ ਜਾਣ ਲੱਗੇ ਤਾਂ ਉਸ ਦੀ ਨਿਗਾਹ ਉਸ ਬੰਦੇ 'ਤੇ ਪਈ। ਪਿਓ ਨੇ ਇੱਕ ਪਲ ਦਾ ਆਪਣਾ ਪੁੱਤ ਪਛਾਣ ਲਿਆ। ਜਿਸ ਭਜਨ ਸਿੰਘ ਦੀ ਆਵਾਜ਼ ਨਹੀਂ ਸੀ ਨਿਕਲ ਰਹੀ, ਉਹ ਉੱਚੀ ਆਵਾਜ਼ਾਂ ਮਾਰ ਕੇ ਬੋਲਿਆ, "ਓਏ ਮੇਰੇ ਪੁੱਤਰਾ ਮੱਖਣ, ਓ ਕੀ ਹੋ ਗਿਆ ਮੇਰੇ ਪੁੱਤ ਨੂੰ?" ਭਜਨ ਸਿੰਘ ਉੱਠ ਕੇ ਬੈਠ ਗਿਆ, ਉਸ ਨੂੰ ਸਹਾਰਾ ਦਿੱਤਾ ਤੇ ਉਹ ਲੜਖੜਾਉਂਦਾ ਆਪਣੇ ਪੁੱਤ ਕੋਲ ਚਲਾ ਗਿਆ। ਮੱਖਣ ਕੁਝ ਨਾ ਬੋਲ ਸਕਿਆ ਤੇ ਨਾ ਹੀ ਸੁਣ ਸਕਦਾ ਸੀ, ਪਰ ਆਹ ਪੁਕਾਰ ਨੇ ਜਿਵੇਂ ਉਸ ਨੂੰ ਗੂੜ੍ਹੀ ਨੀਂਦ ਤੋਂ ਜਗਾ ਦਿੱਤਾ ਹੋਵੇ। "ਪਛਾਣਿਆ ਪੁੱਤ ਮੈਨੂੰ?" ਭਜਨ ਸਿੰਘ ਰੋ ਰਿਹਾ ਸੀ। ਮੱਖਣ ਨੇ ਹਲਕੀ ਜਿਹੀ ਗਰਦਨ ਹਿਲਾਈ, "ਹਾਂ।" ਮਸਾਂ ਹੱਥ ਜੋੜੇ ਆਪਣੀ ਥਥਲਾਉਂਦੀ ਜ਼ਬਾਨ ਨਾਲ ਬੋਲਿਆ, "ਪਿਤਾ ਜੀ, ਮਾਫ਼ ਕਰ ਦਿਓ ਮੈਨੂੰ, ਜੋ ਕੀਤਾ ਉਸ ਦੀ ਸਜ਼ਾ ਮਿਲ ਗਈ।" ਦੋਨੋਂ ਰੋਣ ਲੱਗੇ। "ਮਾਫ਼ ਕੀਤਾ ਪੁੱਤ, ਮਾਫ਼ ਕੀਤਾ।" ਭਜਨ ਸਿੰਘ ਦਾ ਸਰੀਰ ਬੇਜਾਨ ਹੋ ਗਿਆ। ਉਹ ਜਿਵੇਂ ਬਾਹਾਂ 'ਚ ਪਿਆ ਸੀ। ਉਹ ਹਮੇਸ਼ਾ ਰੋ ਰਿਹਾ ਸੀ। ਪਰ ਭਜਨ ਸਿੰਘ ਹੁਣ ਇਸ ਦੁਨੀਆ 'ਤੇ ਨਹੀਂ ਰਿਹਾ ਸੀ। ਸ਼ਾਇਦ ਆਪਣੀ ਔਲਾਦ ਨੂੰ ਦੇਖਣ ਲਈ ਹੀ ਉਸ ਦੇ ਸਾਹ ਅਟਕੇ ਹੋਏ ਸਨ। ਜੋ ਕਰੋਗੇ ਇੱਥੇ ਹੀ ਭਰਨਾ ਪਵੇਗਾ। ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਸੰਭਾਲ ਕਰੋ, ਕਿਉਂਕਿ ਮਾਂ-ਬਾਪ ਜ਼ਿੰਦਗੀ 'ਚ ਸਿਰਫ ਇੱਕ ਵਾਰ ਹੀ ਮਿਲਦੇ ਹਨ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।